ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਤੇ ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਨਵਾਂ ਦਿਨ ਸਾਰਿਆਂ ਲਈ ਖੁਸ਼ੀਆਂ ਲੈ ਕੇ ਆਵੇ। ਤੇ ਲਓ ਜੀ, ਅੱਜ ਆਪਾਂ ਨਵੇਂ ਜਿਹੇ ਤਰੀਕੇ ਨਾਲ ਮੂਲੀਆਂ ਦੀ ਸਬਜ਼ੀ ਬਣਾਉਂਦੇ ਦੁੱਧ ਪਾ ਕੇ, ਬਹੁਤ ਹੀ ਆਸਾਨ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਇੱਧਰ ਆਪਾਂ ਨੇ ਲੈ ਲਿਆ ਸੀ ਮਸਟਰਡ ਆਇਲ, because ਸਰ੍ਹੋਂ ਦਾ ਤੇਲ। ਤੇ ਵੀਡੀਓ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਤੁਸੀਂ ਚੈਨਲ ਤੇ ਨਵੇਂ ਆਉਂਦੇ ਹੋ, ਪਲੀਜ਼ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਸ਼ੇਅਰ ਕਰਦੇ, ਸੋਹਣੇ ਸੋਹਣੇ ਕਮੈਂਟ ਕਰਦੀਆਂ ਭੈਣਾਂ, thank you so ਮੱਚ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਧਰ ਆਪਾਂ ਨੇ ਜੀਰਾ ਪਾਤਾ ਸੀਗਾ ਤੇ ਨਾਲ ਆਪਾਂ ਹੁਣ ਪਿਆਜ਼ ਪਾ ਦਿੰਦੇ। ਅਦਰਕ ਲਸਣ ਨਹੀਂ ਪਾਇਆ ਗਾ, ਬਸ ਓਨਲੀ ਪਿਆਜ਼ ਪਾਵਾਂਗੇ ਆਪਾਂ, ਜੀਰੇ ਦਾ ਤੜਕਾ ਲਾਵਾਂਗੇ ਤੇ ਨਾਲ ਆਪਾਂ ਇੱਕ ਦੋ ਚੀਜ਼ਾਂ ਹੋਰ ਪਾਵਾਂਗੇ ਲਸਣ ਅਦਰਕ ਤੋਂ ਬਗੈਰ। ਤੇ ਹੁਣ ਇਹਨਾਂ ਨੂੰ ਆਪਾਂ ਥੋੜ੍ਹੇ ਗੋਲਡਨ ਫਰਾਈ ਕਰਕੇ ਨਾਲ ਆਪਾਂ ਨੇ ਉਹ ਪਾਤੀ ਹਰੀ ਮਿਰਚ ਦੋ ਚੋਪ ਕਰਕੇ। ਹਰੀ ਮਿਰਚ ਖਾਣੀ ਸਿਹਤ ਲਈ ਬਹੁਤ ਚੰਗੀ ਹੁੰਦੀ ਹੈ ਤੇ ਮੂਲੀ ਸਿਆਲਾਂ ਦੀ ਪਈ ਹੈ, ਮੂਲੀ ਹੋਈ, ਗਾਜਰ ਹੋਈ, ਸਿਆਲਾਂ ਦੀਆਂ ਫੇਵਰੇਟ ਸਬਜ਼ੀਆਂ ਨੇ, ਮਸ਼ਹੂਰ ਨੇ ਮੀਨਜ਼ ਜਿਵੇਂ ਕੱਦੂ ਅੱਜ ਕੱਲ੍ਹ ਤੋਰੀਆਂ ਮਸ਼ਹੂਰ ਆ, ਪੇਠਾ ਮਸ਼ਹੂਰ, ਉਵੇਂ ਹੀ। ਤੇ ਇੱਧਰ ਆਪਾਂ ਨੇ ਹੁਣ ਉਹ ਕਰ ਲਿਆ, ਇਹਨਾਂ ਨੂੰ ਵੀ ਥੋੜ੍ਹਾ ਸੇਕ ਲੱਗ ਗਿਆ ਤੇ ਇਹ ਬਹੁਤ ਹੀ ਵਧੀਆ ਸਬਜ਼ੀ ਬਣਦੀ। ਨਾਲ ਆਪਾਂ ਨੇ ਆਲੂ ਬਰੀਕ ਕੱਟ ਕੇ ਪਾਤਾ ਸੀਗਾ, ਚੋਪ ਕਰਕੇ, ਛੋਟਾ ਛੋਟਾ ਕੱਟ ਕੇ, ਜ਼ਿਆਦਾ ਮੋਟਾ ਨਹੀਂ ਕੱਟਿਆ ਸੀਗਾ। ਤੇ ਬਹੁਤ ਵਧੀਆ ਸਬਜ਼ੀ ਬਣਦੀ ਆ। ਅਸੀਂ ਤਾਂ ਬਣਾਉਂਦੇ ਹਾਂ, ਕਿਸੇ ਹੋਰ ਦਾ ਪਤਾ ਨਹੀਂ। ਤੇ ਸੁੱਕੀ ਸਬਜ਼ੀ ਵੈਸੇ ਤਾਂ ਮੂਲੀਆਂ ਦੀ ਤਕਰੀਬਨ ਸਾਰੇ ਹੀ ਘਰਾਂ 'ਚ ਬਣਦੀ ਹੈ। ਇੱਧਰ ਆਪਾਂ ਨੇ ਇੱਕ ਟਮਾਟਰ ਪਾ ਲਿਆ ਸੀ ਚੋਪ ਕਰਕੇ। ਤੇ ਇੱਧਰ ਹੁਣ ਆਪਾਂ ਇਹਨੂੰ ਸਾਰੇ ਨੂੰ ਮਸਾਲੇ ਨੂੰ ਉਹ ਕਰਾਂਗੇ ਮਿੰਜ, ਤੇ ਬਹੁਤ ਹੀ ਵਧੀਆ ਸਬਜ਼ੀ ਬਣਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰੋ, ਕਿਉਂਕਿ ਮੇਰੀ ਤਾਂ ਫੇਵਰੇਟ। ਇੱਧਰ ਦੋ ਮੂਲੀਆਂ ਸੀ ਛੋਟੀਆਂ ਛੋਟੀਆਂ ਤੇ ਮੈਂ ਉਹ ਕੱਦੂਕਸ ਕਰ ਲਈਆਂ ਤੇ ਇਹਨਾਂ ਦਾ ਪਾਣੀ ਵਗੈਰਾ ਕੁਛ ਨਹੀਂ ਕੱਢਿਆ, ਕਿਉਂਕਿ ਆਪਾਂ ਇਹਨਾਂ ਨੂੰ ਇਵੇਂ ਹੀ ਰਿੰਨਾਂਗੇ ਵਿੱਚ ਮਸਾਲੇ ਦੇ, ਇਵੇਂ ਹੀ ਫਰਾਈ ਕਰਾਂਗੇ। ਤੇ ਹੋਰ ਸੁਣਾਓ ਤੁਸੀਂ ਕਿੱਦਾਂ ਸਾਰੇ? ਤੇ ਇੱਧਰ ਹੁਣ ਇਹਨਾਂ ਨੂੰ ਪੱਕਦਿਆਂ ਨੂੰ ਥੋੜ੍ਹੇ ਹੋ ਗਏ 2-4 ਮਿੰਟ, ਕਿਉਂਕਿ ਟਮਾਟਰਾਂ ਦੀ ਸਕਿਨ ਨਾ ਬਹੁਤ ਕਰੜੀ ਸੀਗੀ, ਹਾਰਡ ਸੀਗੀ। ਤੇ ਨਾਲ ਆਪਾਂ ਮੂਲੀ ਜਿਹੜੀ ਹੈ ਨਾ, ਆਪਾਂ ਇਹਨੂੰ ਇਸ ਤਰ੍ਹਾਂ ਵਿੱਚ ਉਹ ਕਰ ਦਾਂਗੇ ਮੂਲੀ ਨੂੰ। ਇੱਕ ਤਾਂ ਇਹ ਨਹੀਂ ਖੜ੍ਹਦਾ ਵਿੱਚ ਚਮਚਾ, ਕੜਛੀ ਚਮਚੇ ਵਰਗੀ, ਚਮਚਾ ਕੜਛੀ ਵਰਗਾ ਹੈ ਤੇ ਵੱਡਾ ਸਾਰਾ, ਮੈਨੂੰ ਬਹੁਤ ਪਸੰਦ ਹੈ।
ਤੇ ਹੁਣ ਆਪਾਂ ਥੋੜ੍ਹਾ ਜਿਹਾ ਉਹ ਪਾ ਦਿੰਦੇ ਹਲਦੀ ਪਾਊਡਰ, ਤੇ ਹਲਦੀ ਚੰਗੀ ਆ ਖਾਣੀ, ਹਲਦੀ ਬਹੁਤ ਖਾਂਦੀ ਮੈਂ। ਸਾਰੇ ਮਸਾਲੇ ਆਪਾਂ ਥੋੜ੍ਹੇ ਥੋੜ੍ਹੇ ਪਾ ਦੇਵਾਂਗੇ ਲੋੜ ਮੁਤਾਬਕ, ਜਿੰਨੇ ਕੁ ਵੀ ਪਾਉਣੇ ਤੁਸੀਂ ਖਾ ਸਕਦੇ ਹੋ। ਤੇ ਵੈਸੇ ਤਾਂ ਹੁਣ ਸਿਆਲਾਂ ਦੇ ਵਿੱਚ ਪਰੌਂਠੇ ਹੀ ਚੱਲਣਗੇ, ਮੂਲੀਆਂ ਵਾਲੇ, ਪਾਲਕ ਵਾਲੇ, ਮੇਥੀ ਵਾਲੇ, ਹੈ ਨਾ। ਤੇ ਮੈਨੂੰ ਸੋ ਵਧੀਆ ਲੱਗੀਆਂ ਸੀ, ਭਾਈ ਆਇਆ ਸੀਗਾ ਗਲੀ ਦੇ ਵਿੱਚ, ਤੇ ਕੁਛ ਮੂਲੀਆਂ ਆਪਾਂ ਹੁਣ ਉੱਤੋਂ ਦੀ ਪਾ ਦਿੰਦੇ, ਕੁਛ ਉਹਦੇ ਵਿੱਚ ਉਹ ਕਰਤੀਆਂ ਸੀਗੀਆਂ। ਤੇ ਹੁਣ ਆਪਾਂ ਇਹਨਾਂ ਨੂੰ ਹਿਲਾਉਣਾ ਨਹੀਂ ਗਾ। ਇਹਦੀ ਸਟੀਮ ਦੇ ਨਾਲ ਹੀ ਆਪਣੇ ਥੱਲੇ ਆਲੂ ਪੱਕ ਜਾਣਗੇ, ਇਹਦੀ ਸਟੀਮ ਦੇ ਨਾਲ ਹੀ ਇਹਦਾ ਜਿਹੜਾ ਤੜਕਾ ਆਪਾਂ ਮਸਾਲੇ ਪਾਏ ਆ ਸੁੱਕੇ, ਉਹ ਪੱਕ ਜਾਣਗੇ ਤੇ ਬਹੁਤ ਸਵਾਦ ਸਬਜ਼ੀ ਬਣਦੀ ਆ। ਤੇ ਇਸੇ ਨਾਲ ਹੀ ਨਹੀਂ, ਆਪਾਂ ਅੱਗੇ ਇੱਕ 'ਚ ਹੋਰ ਚੀਜ਼ ਪਾਵਾਂਗੇ ਜਿਹੜੀ ਉਹਦੇ ਨਾਲ ਜ਼ਿਆਦਾ ਸਵਾਦ ਬਣਦੀ ਆ। ਤੇ ਦੇਖੋ ਤੁਸੀਂ, ਇਹ 2-3 ਮਿੰਟ ਬਾਅਦ ਮੈਂ ਹਿਲਾਈ ਆ ਤੇ ਵਧੀਆ ਉਹ ਹੋ ਗਈ। ਤੇ ਇਹਦੇ ਵਿੱਚ ਆਪਾਂ ਨੇ ਕੋਈ ਪਾਣੀ ਨਹੀਂ ਪਾਇਆ, ਕੁਛ ਨਹੀਂ, ਇਹਦਾ ਹੀ ਪਾਣੀ ਸੀਗਾ, ਕਿਉਂਕਿ ਇਹਦਾ ਪਾਣੀ, ਮੂਲੀ ਦਾ ਜਿਹੜਾ ਪਾਣੀ ਆ, ਆਪਾਂ ਨੂੰ ਪੀਣ ਨੂੰ ਵੀ ਚੰਗਾ, ਸਿਹਤ ਨੂੰ ਆਪਣੀ ਨੂੰ। ਜਿਵੇਂ ਦਾ ਪਾਣੀ ਕੱਢ ਕੇ ਪੀਣ ਨਾਲ ਜਿਵੇਂ ਪੀਲੀਆ ਹੁੰਦਾ, ਹੈ ਨਾ, ਤੇ ਕੋਈ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਮੂਲੀ ਦਾ ਪਾਣੀ ਜਿਹੜਾ ਬਹੁਤ ਚੰਗਾ। ਜਿਵੇਂ ਰਾਤ ਨੂੰ ਕੱਦੂਕਸ ਕਰਕੇ ਰੱਖ ਦਿਓ, ਸਵੇਰ ਨੂੰ ਪੀ ਲਓ ਤੇ ਬਹੁਤ ਹੁੰਦਾ। ਤੇ ਵੀਡੀਓ ਤੁਸੀਂ ਫੁੱਲ ਵਾਚ ਕਰਿਆ ਕਰੋ ਪਲੀਜ਼ ਸਾਰੇ ਜਣੇ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ, ਮੈਂ ਆਪ ਵੀ ਖੁਦ ਵੇਚਾਂਗੀ। ਤੇ ਮੇਰੀ ਮੈਂ ਤਾਂ ਇੱਕ ਗੱਲ ਦੱਸਦੀ ਹਾਂ, ਮੈਂ ਸਾਰਿਆਂ ਦੀ ਵੀਡੀਓ ਹੁਣ ਖੋਲ੍ਹ ਕੇ ਵੇਖ ਕੇ ਨਾ, ਫੁੱਲ ਤਾਂ ਅੱਗੇ ਵੀ ਵਾਚ ਕਰਦੀ ਸੀ, ਹੁਣ ਮੈਂ ਲਿਖ ਵੀ ਦਿੰਦੀ ਹੁੰਦੀ ਹਾਂ ਲਾਸਟ 'ਤੇ। ਇੱਧਰ ਆਪਾਂ ਨੇ ਮੇਥੀ ਪਾਤੀ, ਹੈ ਨਾ, ਮਸਲ ਕੇ ਥੋੜ੍ਹੀ ਜਿਹੀ। ਤੇ ਉਹ ਹੈਗਾ ਵੀ ਫੁੱਲ ਵੀਡੀਓ ਵਾਚ ਕਰਾਂਗੇ, ਫੇਰ ਹੀ ਆਪਾਂ ਨੂੰ ਕਿਸੇ ਰੈਸਪੀ ਦਾ, ਫੇਰ ਹੀ ਆਪਾਂ ਨੂੰ ਕਿਸੇ ਚੀਜ਼ ਦਾ ਪਤਾ ਲੱਗਦਾ। ਤੇ ਇੱਧਰ ਇਹ ਸਬਜ਼ੀ ਹੁਣ ਰੈਡੀ ਹੋ ਗਈ, ਜਮਾਂ ਹੀ ਥੱਲੇ ਕੜਾਹੀ ਦੇ ਨਾਲ ਨਹੀਂ ਲੱਗੇਗੀ, ਆਲੂ ਵੀ ਵਧੀਆ ਗਲ ਗਏ। ਤੇ ਉਹ ਹੈਗਾ ਦੇਖੋ ਤੁਸੀਂ। ਤੇ ਹੁਣ ਆਪਾਂ ਇਹਦੇ 'ਚ ਜਿਹੜੀ ਮੇਨ ਚੀਜ਼ ਪਾਵਾਂਗੇ, ਉਹ ਚੀਜ਼ ਹੈ ਜਿਹੜੀ ਹੈ ਨਾ, ਉਹ ਚੀਜ਼ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ ਵੀ ਐਵੇਂ ਸਬਜ਼ੀ ਮੈਨੂੰ ਤਾਂ ਪਤਾ ਨਹੀਂ ਕਿਸੇ ਨੇ ਬਣਾਈ ਕਿ ਨਹੀਂ ਬਣਾਈ, ਪਰ ਮੈਂ ਬਣਾਉਂਦੀ ਹਾਂ ਜ਼ਰੂਰ, ਠੀਕ ਹੈ। ਤੇ ਹੁਣ ਇਹਨੇ ਵਧੀਆ ਤੇਲ ਇਹਦਾ ਅਲੱਗ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀ ਚੀਜ਼ ਆਪਾਂ ਪਾਉਣੀ ਆ ਮੇਨ, ਠੀਕ ਹੈ। ਤੇ ਇਸੇ ਤਰ੍ਹਾਂ ਹੀ ਸਾਰੇ ਜੁੜੇ ਰਿਹਾ ਕਰੋ, ਸਾਰੇ ਹੀ ਇੰਝ ਹੀ ਇੱਕ ਦੂਜੇ ਦੀ ਸਪੋਰਟ ਕਰਿਆ ਕਰੋ। ਆਪਾਂ ਸਾਰੇ ਹੀ ਭੁੱਖੇ ਹਾਂ ਇੱਕ ਦੂਜੇ ਦੀ ਸਪੋਰਟ ਦੇ, ਸਹੀ ਗੱਲ ਦੱਸਦੀ ਹਾਂ, ਹੈ ਨਾ। ਤੇ ਇੱਧਰ ਇਹ ਸਬਜ਼ੀ ਵੀ ਰੈਡੀ ਹੋ ਗਈ ਤੇ ਥੋੜ੍ਹੀ ਸਬਜ਼ੀ ਮੈਂ ਨਾ ਅਲੱਗ ਕੱਢੂੰਗੀ, because ਕਿਸੇ ਵੇਲੇ ਕੋਈ ਆ ਜਾਂਦਾ, ਕੋਈ ਸਬਜ਼ੀ ਉਹ ਦੁੱਧ ਵਾਲੀ ਨਹੀਂ ਖਾਂਦਾ ਗਾ, ਤੇ ਫਿਰ ਇਸ ਕਰਕੇ ਮੈਂ ਥੋੜ੍ਹੀ ਸਬਜ਼ੀ ਅਲੱਗ ਕੱਢ ਲਈ, ਬਾਕੀ ਸਬਜ਼ੀ 'ਚ ਮੈਂ ਦੁੱਧ ਪਾਇਆ। ਤੇ ਇੱਧਰ ਇਹ ਸਬਜ਼ੀ ਰੈਡੀ ਹੋ ਗਈ, ਹੁਣ ਦੁੱਧ ਪਾਤਾ। ਦੁੱਧ ਪਾ ਕੇ ਆਪਾਂ ਇਹਨੂੰ 1-2 ਮਿੰਟ ਲਈ ਉਬਾਲਾ ਦਵਾਵਾਂਗੇ। ਤੇ ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ ਤੁਸੀਂ, ਚੰਗੀ ਲੱਗੀ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੀ ਸਬਜ਼ੀ ਵੀ ਰੈਡੀ ਹੋ ਗਈ। ਤੇ ਇੱਧਰ ਮੈਂ ਬਾਟੀ 'ਚ ਜਿਹੜੀ ਵੱਖਰੀ ਕੱਢੀ ਸੀ, ਇਹ ਦੇਖੋ ਤੁਸੀਂ ਕਲਰ ਕਿੰਨਾ ਸੋਹਣਾ, ਸਿੰਪਲ ਦੀ ਸਿੰਪਲ।